ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਆ ਜੀ ਅੱਜ ਲਾਸਟ ਦਿਨ ਦੀ ਸ਼ੁਰੂਆਤ। ਟਾਈਮ ਹੋ ਗਿਆ ਸੱਤ ਵਜੇ ਦਾ ਤੇ ਚਾਹ ਨਾਲ ਸੈਂਡਵਿਚ ਸਾਡੇ ਆ ਗਏ। ਰੂਮ ਤਾਂ ਵਿਚਾਰਿਆਂ ਦਾ ਬਹੁਤ ਵਧੀਆ ਸੀ, ਪਰ ਅਸੀਂ ਬੁਰਾ ਹਾਲ ਕਰਤਾ ਇਹਦਾ। ਤੇ ਮੈਨੂੰ ਲੱਗਦਾ ਵੀ ਰਾਮ ਦਾ ਵੀ ਸਮਾਨ ਵੱਧ ਗਿਆ ਤੇ ਹੁਣ ਆਏ ਨਹੀਂ ਪਤਾ ਵੀ ਪਊ ਕਿਵੇਂ। ਆਹ ਦੇਖੋ ਤੁਸੀਂ, ਬੁਰਾ ਹਾਲ ਹੋ ਗਿਆ ਕੱਲ੍ਹ ਦਾ। ਬੈਗਾਂ ਦੇ ਰੇਤਾ ਦੇਖੋ। ਚਲੋ ਹੁਣ ਤਾਂ ਪਰ ਅੱਜ ਆਏ ਵੀ ਅੱਜ ਦਾ ਲਾਸਟ ਦਿਨ ਹੈ, ਘਰੇ ਹੀ ਜਾਣਾ, ਕੁਝ ਨਹੀਂ ਹੁੰਦਾ, ਆਈਂ ਜਾ ਡਿੱਗਾਂਗੇ। ਮੁੰਡਿਆਂ ਨੇ ਕਰ ਲਈ ਖੀਰ ਤਿਆਰ।
ਪਹਿਲਾਂ ਮੈਗੀ ਬਣਾ ਕੇ ਹਟਿਆ।
ਪਹਿਲਾਂ ਮੈਗੀਆਂ ਬਣਾ ਕੇ ਹਟਿਆ, ਖੀਰ ਦੇ ਟਾਈਮ ਤੇ ਉੱਤੇ ਮੈਂ ਆ ਗਿਆ। ਲਓ ਜੀ, ਚੱਲ ਪਏ ਮਨਾਲੀ ਤੋਂ ਮਾਨਸਾ ਵੱਲ ਨੂੰ। ਤੇਰਾ ਬੇਲ ਕਿੰਨੀ ਸੋਹਣੀ ਚੜਾਈ ਹੈ। ਬੰਦੇ ਸਾਡੇ ਮੇਕਅਪ ਵੀ ਕਰਦੇ ਆ, ਸਕਿਨ ਕੇਅਰ ਪੂਰਾ ਧਿਆਨ ਰੱਖਦੇ ਆ ਸਕਿਨ ਦਾ ਆਦਮੀ ਦਾ। ਮੋਟਰਸਾਈਕਲ ਦਾ ਇਹ ਫਾਇਦਾ ਕਿ ਕਿੰਨੀ ਮਰਜ਼ੀ ਟ੍ਰੈਫਿਕ ਹੋਵੇ, ਸਾਈਡ ਤੋਂ ਲੰਘ ਜਾਂਦਾ। ਇਹ ਫਾਇਦਾ ਮੋਟਰਸਾਈਕਲ ਦਾ। ਅਸੀਂ ਜੀ ਮੰਡੀ ਪਹੁੰਚਣ ਵਾਲੇ ਆ ਤੇ ਜਿਹੜੀਆਂ ਮਨਾਲੀ ਨੂੰ ਵਾਲੀ ਰੋਡ ਤੇ ਟਨਲ ਨੇ, ਉਹਨਾਂ ਦਾ ਆਨੰਦ ਮਾਣ ਰਹੇ ਆ।
ਬੱਸ ਕਰਾ ਦੀ ਬਾਈ ਗਰਮੀ ਨੇ, ਮੈਂ ਤਾਂ ਪੰਦਰਾਂ ਕਿਲੋਮੀਟਰ ਨੇ।
ਮੈਨੂੰ ਐ ਲੱਗਦਾ ਵੀ ਇਹਦੇ ਪੰਜਾਬ ਨਾਲੋਂ ਵੱਧ ਗਰਮੀ ਪੈਣ ਲੱਗ ਗਈ, ਮਤਲਬ ਮੌਸਮ ਵੀ ਹੋਊਗਾ।
ਘਰਦਿਆਂ ਦਾ ਫੋਨ ਆਇਆ, ਕਹਿੰਦੇ ਘਰੋਂ ਬਾਹਰ ਨਹੀਂ ਕੋਈ ਨਿਕਲਦਾ, ਕਹਿੰਦੇ
ਘਰੇ ਬੈਠੇ ਦਾ
ਅੰਦਰ ਬੈਠੇ ਕਹਿੰਦੇ।
ਅਸੀਂ ਮੰਡੀ ਕ੍ਰਾਸ ਕਰ ਗਏ ਜੀ, ਅਸੀਂ ਮੰਡੀ ਕ੍ਰਾਸ ਕਰ ਗਏ ਤੇ ਗਰਮੀ ਬਹੁਤ ਹੈ ਭਾਈ। ਪਤਾ ਨਹੀਂ ਤਾਂ ਅਸੀਂ ਮਾਈਨਸ ਤਿੰਨ ਡਿਗਰੀ ਤੱਕ ਜਾ ਆਏ ਤਾਂ ਹੁਣ ਗਰਮੀ ਲੱਗਦੀ ਹੈ। ਹੁਣ ਤਾਂ ਦੇਖਦੇ ਹਾਂ ਕੀ ਬਣਦਾ। ਉਹ ਆਪਣੇ ਜਵਾਕ ਦੀ ਨਕਸੀਰ ਛੁੱਟ ਗਈ ਵਿਚਾਰੇ ਦੀ ਗਰਮੀ ਨਾਲ। ਅਸੀਂ ਖੜੇ ਹਾਂ ਜੀ ਕੀਰਤਪੁਰ ਤੋਂ ਸੱਤ ਕਿਲੋਮੀਟਰ ਪਹਿਲਾਂ ਤੇ ਬੰਦਿਆਂ ਨੇ ਸਾਰਿਆਂ ਨੇ ਕੋਲਡ ਡਰਿੰਕ ਵਗੈਰਾ ਪੀ ਲਏ, ਬਾਕੀ ਤਿਆਰੀਆਂ ਸ਼ਿਆਰੀਆਂ ਕਰੀ ਜਾਂਦੇ ਨੇ। ਚਲੋ ਆਪਦੇ ਏਰੀਏ 'ਚ ਆ ਗਏ, ਪਰ ਰਾਤ ਨੂੰ ਪਹੁੰਚਦੇ ਤਾਂ ਹੁਣ ਮੈਨੂੰ ਲੱਗਦਾ ਵੀ ਅਸੀਂ ਲੇਟ ਹੀ ਹੋ ਜਾਂਗੇ। ਪੂਰੇ ਛੇ ਵੱਜ ਗਏ ਤੇ ਚਲੋ ਆਪਦੇ ਏਰੀਏ 'ਚ ਤਾਂ ਐਂਟਰ ਹੋ ਗਏ, ਫਿਰ ਵੀ ਥੋੜਾ ਸਫ਼ਰ ਰਹਿ ਗਿਆ ਤੇ। ਲੋ ਜੀ, ਹੁਣ ਅਲਵਿਦਾ ਕਰਦੇ ਆ ਸੰਦੀਪ ਜੀ ਨੂੰ, ਜਿਹੜੇ ਕਿ ਮਹਾਰਾਸ਼ਟਰ ਤੋਂ ਨੇ। आपसे मिलके बहुत बढ़िया लगा।
बहुत बढ़िया सर, आपसे मिलके बहुत अच्छा लगा।
ਮੈਂ ਨਾ ਹਾਰਨ ਤਾਂ ਤੁਹਾਨੂੰ ਤਾਂ ਮਾਰੀ ਜਾਂਦੀ ਸੀ, ਮੈਂ ਕਿਹਾ ਹੁਣ ਆਪਾਂ ਇੱਧਰ ਮੁੜਾਂਗੇ।
ਇਹ ਪਿਛਲੇ ਸਾਲ ਰਮਨ ਨਾਲ, ਬਾਈ ਨਾਲ, ਭਵਾਨੀਗੜ੍ਹ ਵਾਲੀ ਨਾਲ ਰਾਈਡ ਤੇ ਗਏ ਸੀ ਤੇ ਇਸ ਵਾਰ ਇਹਨੇ ਇਹਨਾਂ ਨੇ ਫੇਰ ਇਹਨਾਂ ਦੇ ਨਾਲ ਟੂਰ ਬਣਾ ਲਿਆ।
ਇਹ ਤਾਂ ਇਧਰ ਚੜਨ ਦੋ, ਪਟਿਆਲੇ ਵਾਲੀ ਤੇ ਚੜਨ ਦੋ।
ਇਹ ਪੰਦਰਾਂ ਸੌ ਕਿਲੋਮੀਟਰ ਪਹਿਲਾਂ ਚੱਲ ਕੇ ਇੱਥੇ ਆਏ ਨੇ ਤੇ ਇਹ ਤੋਂ ਬਾਅਦ ਸਾਡੇ ਨਾਲ ਮੰਨ ਲਓ ਸਾਰਾ ਇਹਨਾਂ ਨੇ ਸਪੀਤੀ ਵੈਲੀ ਕਰੀ ਹੈ। ਉਹ ਨਹੀਂ ਕਰਦੇ ਇਹਦੇ। ਸਾਡੀ ਕਿਸਮਤ ਮਾੜੀ ਜੀ, ਇੱਥੇ ਸਰਹੰਦ ਫਾਟਕ ਲੱਗ ਗਿਆ, ਫਾਟਕ ਤੇ ਖੜੇ ਆ ਤੇ ਅੱਠ ਵਜੇ ਦਾ ਟਾਈਮ ਹੋ ਗਿਆ ਰਾਤ ਦਾ।
ਪੂਰੇ ਅੱਠ ਪਚਵੰਜਾ ਹੋ ਗਏ ਬਾਈ ਜੀ।
ਨਾ ਯਾਰ, ਅੱਠ ਵਜੇ, ਸੱਤ ਪਚਵੰਜਾ।
ਸੱਤ ਪਚਵੰਜਾ ਹੋ ਗਏ ਬਾਈ, ਸੌਰੀ, ਸੱਤ ਪਚਵੰਜਾ ਹੋ ਗਏ ਹੁਣ।
ਜਮੀ ਮਾਰੇਗਾ ਤੂੰ। ਸਰਹੰਦ ਗੁਰਦੁਆਰਾ ਸਾਹਿਬ ਮੂਹਰੇ ਮੱਥਾ ਟੇਕਿਆ ਸਾਰਿਆਂ ਨੇ, ਮਹਾਰਾਜ ਦੇ ਦਰਸ਼ਨ ਕਰੇ। ਹਾਂ, ਵਾਹ ਵਾਹ। ਚਲੋ ਅੱਗੇ ਚਾਲੇ ਪਾਉਣੇ ਆ ਫਿਰ। ਰਾਤ ਦੇ ਵੱਜ ਗਏ ਜੀ ਸਾਢੇ ਦਸ ਦੇ ਕਰੀਬ ਤੇ ਮੈਂ ਕ੍ਰਾਸ ਕਰ ਰਿਹਾ ਸੁਨਾਮ ਵਾਲਾ ਪੁਲ। ਤੇ ਅੱਜ ਦਾ ਅੱਜ ਦੇ ਦਿਨ ਆਪਾਂ ਬਹੁਤ ਲੰਬੀ ਰਾਈਡਿੰਗ ਕਰੀ, ਲਗਭਗ ਮੈਨੂੰ ਲੱਗਦਾ ਵੀ ਬਾਰਾਂ ਘੰਟਿਆਂ ਦੀ ਰਾਈਡਿੰਗ ਹੋ ਗਈ।
ਤੇ ਅੱਜ ਬਸ ਆਪਣਾ ਘੰਟੇ ਕੁ ਤੱਕ ਆਪਣਾ ਜਿਹੜਾ ਸਫ਼ਰ ਆਪਾਂ ਸ਼ੁਰੂ ਸ਼ੁਰੂ ਕੀਤਾ ਸੀ, ਉਹ ਅੱਠ ਦਿਨਾਂ ਬਾਅਦ ਖਤਮ ਹੋ ਜਾਊਗਾ। ਤੇ ਮੈਨੂੰ ਆਸ ਹੈ ਵੀ ਜੇ ਹੁਣ ਤੱਕ ਜੇ ਤੁਸੀਂ ਮੇਰੀ ਇਹ ਵੀਡੀਓ ਦੇਖ ਰਹੇ ਹੋ, ਮੇਰੀ ਗੱਲ ਸੁਣ ਰਹੇ ਹੋ, ਤਾਂ ਤੁਸੀਂ ਮੇਰੀਆਂ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ। ਤਾਂ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੀ ਅੱਜ ਦੀ ਵੀਡੀਓ ਹੈ, ਇਹਨੂੰ ਇੱਥੇ ਹੀ ਸਮਾਪਤ ਕਰਦਾ। ਧੰਨਵਾਦ ਜੀ।